ਐਕਸਪੋਰਟ ਡਬਲ ਕਰਨ ਦਾ ਉਹਨਾਂ ਦਾ ਪਲਾਨ ਹੈ ਤੇ ਇਸ ਨੂੰ 300 ਬਿਲੀਅਨ ਡਾਲਰ ਤੋਂ ਪਾਰ ਲੈ ਕੇ ਜਾਣਾ ਹੈ। ਬਜਟ ਪਾਸ ਕਰਵਾਉਣ ਲਈ ਇੱਕ ਪਾਰਟੀ ਦਾ ਸਹਿਯੋਗ ਜ਼ਰੂਰੀ ਹੈ। ਕੁਝ ਸੈਕਰੀਫਾਈਸ ਕਰਨਾ ਪਏਗਾ, ਪਰ ਅੰਤ ਦੇ ਵਿੱਚ ਚੰਗੇ ਨਤੀਜੇ ਸਾਹਮਣੇ ਆਉਣਗੇ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕਿਹਾ ਗਿਆ ਕਿ ਉਹਨਾਂ ਦਾ ਪਲਾਨ ਪੋਰਟ ਇਨਫਰਾਸਟ੍ਰਕਚਰ ਨੂੰ ਬਿਲਡ ਕਰਕੇ ਨੈਚੁਰਲ ਰਿਸੋਰਸ ਅਤੇ ਕ੍ਰਿਟੀਕਲ ਮਿਨਰਲਸ ਦਾ ਐਕਸਪੋਰਟ ਵਧਾਉਣਾ, ਜਿਸ ਨਾਲ ਕੈਨੇਡਾ ਨਾਨ ਯੂਐਸ ਐਕਸਪੋਰਟ 'ਚ ਵਾਧਾ ਕਰੇਗਾ ਅਤੇ ਕੈਨੇਡੀਅਨ ਅਰਥਚਾਰੇ ਦੀ ਮਜ਼ਬੂਤੀ ਹੋਏਗੀ। ਜਿਨ੍ਹਾਂ ਆਖਿਆ ਕਿ ਅਗਲੇ 10 ਸਾਲਾਂ ਵਿੱਚ ਕੈਨੇਡਾ ਦਾ ਅਮਰੀਕਾ ਤੋਂ ਬਿਨਾਂ ਗਲੋਬਲ ਮਾਰਕੀਟ 'ਚ ਐਕਸਪੋਰਟ ਡਬਲ ਕਰਨ ਦਾ ਉਹਨਾਂ ਦਾ ਪਲਾਨ ਹੈ ਤੇ ਇਸ ਨੂੰ 300 ਬਿਲੀਅਨ ਡਾਲਰ ਤੋਂ ਪਾਰ ਲੈ ਕੇ ਜਾਣਾ ਹੈ। ਪ੍ਰਧਾਨ ਮੰਤਰੀ ਆਟਵਾ ਵਿੱਚ ਭਾਸ਼ਣ ਦੇ ਰਹੇ ਸਨ, ਜਿੱਥੇ ਉਹਨਾਂ ਕਿਹਾ ਕਿ ਆਉਣ ਵਾਲਾ ਬਜਟ ਜਿੱਥੇ ਪ੍ਰਾਈਵੇਟ ਸੈਕਟਰ ਦੀ ਇਨਵੈਸਟਮੈਂਟ ਵਧਾਏਗਾ, ਉੱਥੇ ਹੀ ਬਿਲਡਿੰਗਾਂ ਦਾ ਨਿਰਮਾਣ ਕਰੇਗਾ ਤੇ ਸਰਕਾਰ ਦੇ ਪਲਾਨ ਲਈ ਬਜਟ ਦਾ ਇੰਤਜ਼ਾਰ ਕਰਨਾ ਪਏਗਾ। ਪ੍ਰਧਾਨ ਮੰਤਰੀ ਨੇ ਸਪਸ਼ਟ ਕੀਤਾ ਹੈ ਕਿ ਸਰਕਾਰ ਕਲਾਈਮੇਟ ਪਾਲਿਸੀ, ਇਮੀਗ੍ਰੇਸ਼ਨ ਨੀਤੀ ਅਤੇ ਇਨਫਰਾਸਟ੍ਰਕਚਰ ਪ੍ਰੋਗਰਾਮ ਲੈ ਕੇ ਵੀ ਆਵੇਗੀ, ਜਿਸ ਨਾਲ ਕੈਨੇਡਾ ਦਾ ਭਵਿੱਖ ਆਰਥਿਕ ਤੌਰ ਤੇ ਮਜ਼ਬੂਤ ਹੋਏਗਾ। ਪਰ ਦੂਜੇ ਪਾਸੇ ਲਿਬਰਲ ਹਾਊਸ ਲੀਡਰ ਨੇ ਜਨਤਕ ਤੌਰ ਤੇ ਚਿੰਤਾ ਜ਼ਾਹਰ ਕੀਤੀ ਹੈ ਕਿ 4 ਨਵੰਬਰ ਨੂੰ ਬਜਟ ਟੇਬਲ ਹੋਣ ਤੋਂ ਬਾਅਦ ਵਿਰੋਧੀ ਧਿਰਾਂ ਇਸ ਨੂੰ ਪਾਸ ਹੋਣ ਦੇਣਗੀਆਂ ਜਾਂ ਨਹੀਂ, ਕਿਉਂਕਿ ਲਿਬਰਲ ਮਿਨੋਰਟੀ ਗਵਰਨਮੈਂਟ ਚਲਾ ਰਹੇ ਨੇ ਅਤੇ ਬਜਟ ਪਾਸ ਕਰਵਾਉਣ ਲਈ ਇੱਕ ਪਾਰਟੀ ਦਾ ਸਹਿਯੋਗ ਜ਼ਰੂਰੀ ਹੈ। ਬਲਾਕ ਦੇ ਲੀਡਰ ਫ੍ਰੈਂਸੂਆ ਬਲੇਚੈਂਟ ਨੇ ਕਿਹਾ ਕਿ ਉਹਨਾਂ ਪ੍ਰਧਾਨ ਮੰਤਰੀ ਨਾਲ ਬੁੱਧਵਾਰ ਨੂੰ ਮੀਟਿੰਗ ਕੀਤੀ ਹੈ, ਜਿਸ ਵਿੱਚ ਬਜਟ ਨੂੰ ਸਮਰਥਨ ਦੇਣ ਬਦਲੇ ਆਪਣੀਆਂ ਸ਼ਰਤਾਂ ਦੱਸ ਦਿੱਤੀਆਂ ਨੇ ਕਿ ਉਹਨਾਂ ਦੀ ਪਾਰਟੀ ਨੇ ਆਪਣੀਆਂ ਮੰਗਾਂ ਪਹਿਲਾਂ ਕਈ ਮਹੀਨੇ ਹੀ ਲਿਬਰਲਸ ਨੂੰ ਦੱਸ ਦਿੱਤੀਆਂ ਸਨ ਅਤੇ ਬਜਟ ਦਾ ਸਮਰਥਨ ਦੇਣ ਤੋਂ ਪਹਿਲਾਂ ਇਹਨਾਂ ਨੂੰ ਪੂਰਾ ਕਰਨਾ ਪਏਗਾ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਐਨਡੀਪੀ ਅਤੇ ਗ੍ਰੀਨ ਦੇ ਲੀਡਰਾਂ ਨੂੰ ਵੀ ਮਿਲ ਚੁੱਕੇ ਨੇ। ਦੂਜੇ ਪਾਸੇ ਕੰਜ਼ਰਵੇਟਿਵ ਅਰਲੀ ਇਲੈਕਸ਼ਨ ਦੀ ਗੱਲ ਕਰ ਰਹੇ ਨੇ ਅਤੇ ਇਸ ਤਰ੍ਹਾਂ ਦੀਆਂ ਚਰਚਾਵਾਂ ਚਲਾ ਰਹੇ ਨੇ। ਕੰਜ਼ਰਵੇਟਿਵ ਲੀਡਰ ਪੀਰੇ ਪੋਲੀਅਵ ਨੇ ਕਿਹਾ ਕਿ ਸਰਕਾਰ ਟੈਕਸ ਕੱਟ ਅਤੇ 42 ਬਿਲੀਅਨ ਡਾਲਰ ਤੱਕ ਦੇ ਘਾਟੇ ਵਾਲਾ ਬਜਟ ਪੇਸ਼ ਕਰੇ, ਕਿਉਂਕਿ ਆਰਥਿਕ ਮਾਹਰ ਇਸ ਤੋਂ ਜ਼ਿਆਦਾ ਦਾ ਘਾਟਾ ਦੱਸ ਰਹੇ ਨੇ। ਪਰ ਪ੍ਰਧਾਨ ਮੰਤਰੀ ਨੇ ਏਸ਼ੀਆ ਦੇ ਦੌਰੇ ਤੋਂ ਪਹਿਲਾਂ ਆਪਣਾ ਭਾਸ਼ਣ ਵਿੱਚ ਇਹ ਜ਼ਰੂਰ ਕਿਹਾ ਕਿ ਇਕਨੋਮੀ ਟਰਾਂਸਫਰ ਕਰਨ ਤੇ ਕੁਝ ਮਹੀਨਿਆਂ 'ਚ ਨਹੀਂ, ਕਈ ਸਾਲਾਂ 'ਚ ਇਹ ਕੰਮ ਮੁਕੰਮਲ ਹੋਏਗਾ, ਇਸ ਲਈ ਕੁਝ ਸੈਕਰੀਫਾਈਸ ਕਰਨਾ ਪਏਗਾ, ਪਰ ਅੰਤ ਦੇ ਵਿੱਚ ਚੰਗੇ ਨਤੀਜੇ ਸਾਹਮਣੇ ਆਉਣਗੇ। 4 ਨਵੰਬਰ ਨੂੰ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਦੇ ਵੱਲੋਂ ਬਜਟ ਟੇਬਲ ਕੀਤਾ ਜਾਣਾ ਹੈ, ਜਿਸ ਦੇ ਵਿੱਚ 67 ਬਿਲੀਅਨ ਡਾਲਰ ਤੋਂ ਲੈ ਕੇ 75 ਬਿਲੀਅਨ ਡਾਲਰ ਤੱਕ ਦੇ ਵਿੱਤੀ ਘਾਟੇ ਦੇ ਐਸਟੀਮੇਟ ਵੱਖ-ਵੱਖ ਥਾਵਾਂ ਤੋਂ ਆ ਰਹੇ ਨੇ। ਪਰ ਸਰਕਾਰ ਦਾ ਕੁੱਲ ਘਾਟਾ ਕਿੰਨਾ ਹੋਏਗਾ, ਇਹ ਬਜਟ ਪੇਸ਼ ਹੋਣ ਤੋਂ ਬਾਅਦ ਹੀ ਸਾਹਮਣੇ ਆਏਗਾ। ਪਰ ਇਸ ਬਜਟ ਦੇ ਵਿੱਚ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦਾ ਜ਼ਿਕਰ ਜ਼ਰੂਰ ਹੋਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।